ਹਾਂਜੀ ਬੈਂਸ ਸਾਹਿਬ, ਜਿੱਦਾਂ ਦੇਖਿਆ ਹੋਵੇ ਵੀ ਚੋਣਾਂ ਚੱਲ ਰਹੀਆਂ ਨੇ, ਚੋਣਾਂ ਦੇ ਦੌਰਾਨ ਅੱਜ ਕਮਲਜੀਤ ਕੜਵਲ ਉਹ ਵੀ ਅੱਜ ਕਾਂਗਰਸ 'ਚ ਸ਼ਾਮਲ ਹੋਏ ਨੇ।
ਹਾਂਜੀ, ਮੈਂ ਵੀ ਨਿਊਜ਼ ਦੇਖੀ ਤੇ ਸੁਣੀ ਆ, ਪਰ ਮੈਨੂੰ ਹੈਰਾਨਗੀ ਇਸ ਗੱਲ ਦੀ, ਇੱਕ ਪ੍ਰੋਟੋਕੋਲ ਹੁੰਦਾ, ਕਿਸੇ ਨੇ ਝਾੜੂ 'ਚ ਸ਼ਾਮਲ ਹੋਣਾ ਤੇ ਉਹ ਭਗਵੰਤ ਮਾਨ, ਅਮਨ ਅਰੋੜਾ ਜਾਂ ਕੇਜਰੀਵਾਲ ਸਾਹਿਬ ਸ਼ਾਮਲ ਕਰਦੇ ਆ ਜਾਂ ਆਪਣੇ ਵੱਲੋਂ ਕੋਈ ਕਿਸੇ ਥੱਲੇ ਲੀਡਰ ਨੂੰ ਉਹ ਅਪਰੂਵਲ ਦਿੰਦੇ ਆ। ਤੇ ਜੇ ਕਿਸੇ ਨੇ ਬੀਜੇਪੀ 'ਚ ਸ਼ਾਮਲ ਹੋਣਾ ਤੇ ਫਿਰ ਉਹ ਜਾਖੜ ਸਾਹਿਬ ਜਾਂ ਕੇਂਦਰੀ ਹਾਈ ਕਮਾਂਡ, ਅਕਾਲੀ ਦਲ 'ਚ ਸ਼ਾਮਲ ਹੋਣਾ ਤੇ ਫਿਰ ਸਰਦਾਰ ਸੁਖਬੀਰ ਸਿੰਘ ਬਾਦਲ ਦੀ। ਤਾਂ ਇੱਥੇ ਮੈਨੂੰ ਇਹ ਨਹੀਂ ਪਤਾ ਲੱਗਿਆ, ਇਹ ਉਹੀ ਸੱਜਣ ਜਿਹੜੇ ਲੋਕ ਸਭਾ ਵੇਲੇ ਰਾਜੇ ਵੜਿੰਗ ਦੀ ਚੋਣ ਮੌਕੇ ਛੱਡ ਕੇ ਚਲੇ ਗਏ, ਅੱਜ ਸ਼ਾਮਲ ਹੋਏ, ਤੇ ਉਹਨਾਂ ਨੂੰ ਸ਼ਾਮਲ ਕਰਾਉਣ ਦੇ ਵਿੱਚ ਸੂਬੇ ਦੇ ਪ੍ਰਧਾਨ ਦੀ ਆਗਿਆ ਲਈ ਗਈ ਜਾਂ ਨਹੀਂ ਲਈ ਗਈ? ਮੈਂਬਰ ਪਾਰਲੀਮੈਂਟ ਵੀ ਆ ਲੁਧਿਆਣਾ ਤੋਂ, ਸੂਬੇ ਦੇ ਪ੍ਰਧਾਨ ਵੀ ਆ। ਸੋ ਇਹ ਬੜੀ ਹੈਰਾਨੀਜਨਕ ਗੱਲ ਆ। ਮੈਂ ਇਹ ਵੀ ਕਹੂੰਗਾ ਕਿ ਪਾਰਟੀ ਦੇ ਅੰਦਰ ਇਹ ਤਹਿਕੀਕਾਤ ਦਾ ਵਿਸ਼ਾ ਵੀ ਆ ਕਿ ਉਹ ਬੰਦੇ ਜਿਹੜੇ ਲੋਕ ਸਭਾ ਇਲੈਕਸ਼ਨ ਦੇ ਵਿੱਚ ਜਦੋਂ ਪ੍ਰਦੇਸ਼ ਕਾਂਗਰਸ ਦਾ ਪ੍ਰਧਾਨ ਚੋਣ ਲੜਦਾ ਤੇ ਉਹ ਛੱਡ ਕੇ ਗਏ, ਤੇ ਕਿਹਦੇ ਇਸ਼ਾਰੇ ਤੇ ਗਏ ਆ? ਕਿਹਨੇ ਉਹਨਾਂ ਨੂੰ ਕਾਂਗਰਸ ਦੇ ਵਿੱਚੋਂ ਇਸ਼ਾਰਾ ਕੀਤਾ ਵੀ ਹੁਣ ਛੱਡ ਕੇ ਜਾਓ ਤੇ ਜਦੋਂ ਕੋਈ ਮੌਕਾ ਮੇਲ ਬਣੂਗਾ ਉਦੋਂ ਤੁਹਾਨੂੰ ਵਾਪਸ ਲੈ ਆਵਾਂਗੇ? ਸੋ ਮੈਂ ਇਹ ਜ਼ਰੂਰ ਕਹੂੰਗਾ ਕਿ ਇੱਕ ਪ੍ਰੋਟੋਕੋਲ, ਇਹ ਕਿਹਦੀ ਆਗਿਆ ਦੇ ਨਾਲ ਕਾਂਗਰਸ ਪਾਰਟੀ ਦੇ ਵਿੱਚ ਸ਼ਮੂਲੀਅਤ ਹੋਈ?
ਸਾਬਕਾ ਮੁੱਖ ਮੰਤਰੀ ਵੀ ਚੰਨੀ ਜੀ ਸੀ ਸ਼ਾਇਦ ਉਹਦੇ ਵਿੱਚ, ਤੇ ਹੋਰ ਵੀ ਕਾਂਗਰਸ ਹੋਰ ਵੀ ਵੱਡੇ
ਸਤਿਕਾਰਯੋਗ ਆ ਸਾਡੇ ਚੰਨੀ ਸਾਹਿਬ, ਸਾਡੇ ਸਾਬਕਾ ਮੁੱਖ ਮੰਤਰੀ ਸਤਿਕਾਰਯੋਗ ਆ, ਬਾਕੀ ਸਾਰੇ ਲੀਡਰ ਸਾਹਿਬਾਨ ਕਾਂਗਰਸ ਪਾਰਟੀ ਦੇ ਸਤਿਕਾਰਯੋਗ ਆ। ਪਰ ਜੱਸਾ ਜੀ, ਇੱਕ ਪ੍ਰੋਟੋਕੋਲ ਹੁੰਦਾ, ਵਿਧੀ ਵਿਧਾਨ ਹੁੰਦਾ। ਮੈਂ ਤਾਂ ਪ੍ਰੋਟੋਕੋਲ ਦੀ ਗੱਲ ਕੀਤੀ ਹੈ। ਪ੍ਰੋਟੋਕੋਲ ਇਸ ਗੱਲ ਦੀ ਆਗਿਆ ਨਹੀਂ ਕਦੇ ਵੀ ਦਿੰਦਾ, ਚਾਹੇ ਉਹ ਸਾਬਕਾ ਸੀਐਮ ਹੋਣ ਤੇ ਚਾਹੇ ਕਿਸੇ ਹੋਰ ਅਹੁਦੇ ਤੇ ਹੋਣ, ਉਹ ਸੂਬੇ ਦੇ ਪ੍ਰਧਾਨ ਨੂੰ ਓਵਰਰੂਲਡ ਕਰਕੇ, ਜਾਂ ਫਿਰ ਜੇ ਬੈਂਸ ਬ੍ਰਦਰ ਸ਼ਾਮਲ ਹੋਏ, ਲੋਕ ਇਨਸਾਫ ਪਾਰਟੀ ਕਾਂਗਰਸ ਦੇ ਵਿੱਚ ਸ਼ਾਮਲ ਹੋਈ ਤੇ ਮਾਨਯੋਗ ਰਾਹੁਲ ਗਾਂਧੀ ਜੀ ਹੋਰਾਂ ਨੇ ਉਹਨਾਂ ਨੂੰ ਸ਼ਾਮਲ ਕੀਤਾ ਤੇ ਸੂਬੇ ਦੀ ਲੀਡਰਸ਼ਿਪ ਨੇ welcome ਕੀਤਾ, ਪ੍ਰਧਾਨ ਸਾਹਿਬ ਨੇ welcome ਕੀਤਾ। ਇਹ ਪ੍ਰੋਟੋਕੋਲ ਦੀ ਮੈਂ ਤੁਹਾਨੂੰ ਗੱਲ ਸਾਰੀ ਕੀਤੀ ਹੈ।
ਬੈਂਸ ਸਾਹਿਬ, ਜਿੱਦਾਂ ਤੁਸੀਂ ਗੱਲ ਕਰਦੇ ਹੋ, ਤੁਹਾਡਾ ਜਿੱਦਾਂ ਲੈਵਲ ਹੈ ਪੂਰੇ ਹਾਈ ਕਮਾਂਡ ਤੱਕ ਸੀ ਲੈਵਲ ਵੀ ਰਾਹੁਲ ਗਾਂਧੀ ਦੇ ਅਗਵਾਈ ਹੇਠ ਤੁਸੀਂ ਸ਼ਾਮਲ ਹੋਏ, ਲੱਗਦਾ ਵੀ ਕੜਵਲ ਜੀ ਦਾ ਉਹਨਾਂ ਲੈਵਲ ਨਾ ਹੋਵੇ ਵੀ ਜਿੱਦਾਂ ਕਾਂਗਰਸ
ਸੋ ਯਾਰ ਇਹ ਛੋਟੇ ਵੀਰ, ਲੈਵਲ ਤੇ ਛੋਟੇ ਵੱਡੇ ਲੈਵਲ ਦੀ ਗੱਲ ਨਹੀਂ ਹੈਗੀ, ਇਹ ਪ੍ਰੋਟੋਕੋਲ ਦੀ ਗੱਲ ਆ, ਨਿਯਮ ਦੀ ਗੱਲ ਹੈਗੀ ਆ। ਰਹਿ ਗਈ ਗੱਲ ਜਿਹੜੀ ਮੈਂ ਸਭ ਤੋਂ ਗੰਭੀਰ ਗੱਲ ਕੀਤੀ ਆ ਵੀ ਅੱਜ ਪਾਰਟੀ ਦੇ ਅੰਦਰ ਮੈਂ ਡਿਮਾਂਡ ਕਰੂੰਗਾ ਕਿ ਇਸ ਗੱਲ ਦੀ ਤਹਿਕੀਕਾਤ ਹੋਣੀ ਚਾਹੀਦੀ ਆ, ਮੰਥਨ ਹੋਣਾ ਚਾਹੀਦਾ, ਛਾਣਬੀਣ ਹੋਣੀ ਚਾਹੀਦੀ ਹੈ ਕਿ ਜਦੋਂ ਸੂਬਾ ਪ੍ਰਧਾਨ ਰਾਜਾ ਵੜਿੰਗ ਨੇ ਲੁਧਿਆਣਾ ਤੋਂ ਲੋਕ ਸਭਾ ਦੀ ਚੋਣ ਲੜੀ, ਉਦੋਂ ਇਹ ਲੋਕ ਕਾਂਗਰਸ ਨੂੰ ਛੱਡ ਕੇ ਕਿਹਦੇ ਇਸ਼ਾਰੇ ਤੇ ਗਏ ਸੀ ਤੇ ਅੱਜ ਸ਼ਾਮਲ ਕਰਾਉਣ ਵਾਲੇ ਕਿਹੜੇ ਲੋਕ ਆ? ਔਰ ਮੈਂ ਦੂਸਰਾ ਦੱਸ ਦਿੰਦਾ, ਜੇ ਰਾਜਾ ਵੜਿੰਗ ਚੋਣ ਲੜੇ ਤੇ ਪਾਰਟੀ ਦੇ ਅੰਦਰ ਉਹ ਲੋਕ ਜਿਹੜੇ ਇਹ ਕਹਿੰਦੇ ਸੀਗੇ ਕਿ ਲੁਧਿਆਣੇ ਦੇ ਅੰਦਰ ਪਾਰਟੀ ਸਾਡੇ ਤੋਂ ਬਿਨਾਂ ਚੱਲ ਹੀ ਨਹੀਂ ਸਕਦੀ, ਉਹ ਲੋਕ ਉਹ ਡੋਗਰੇ ਤੇ ਗਦਾਰਾਂ ਵਾਲਾ ਰੋਲ ਅਦਾ ਕਰਕੇ ਦਿਨ ਦੇ ਵੇਲੇ ਕਾਂਗਰਸ ਦਾ ਝੰਡਾ ਚੱਕੀ ਫਿਰਦੇ ਸੀ ਤੇ ਰਾਤ ਨੂੰ ਬੀਜੇਪੀ ਲਈ ਵੋਟਾਂ ਪੱਕੀਆਂ ਕਰਦੇ ਸੀਗੇ। ਬੈਂਸ ਉਸ ਕਿਰਦਾਰ ਦਾ ਨਹੀਂ, ਬੈਂਸ ਗਦਾਰ ਤੇ ਡੋਗਰਾ ਨਹੀਂ, ਬੈਂਸ ਜਿਹੜੀ ਥਾਲੀ 'ਚ ਖਾਂਦਾ ਉਹ 'ਚ ਮੂਤਦਾ ਨਹੀਂ। ਇਹ ਮੂਤਣ ਵਾਲੇ ਲੋਕਾਂ ਨੂੰ ਮੁਬਾਰਕ ਹੈ ਗੱਲਾਂ, ਜਿਨ੍ਹਾਂ ਨੇ ਪਿਛੋਕੜ ਦੇ ਵਿੱਚ ਇਹ ਕਾਰਨਾਮੇ ਤੇ ਕਰਤੂਤਾਂ ਕੀਤੀਆਂ। ਪਾਰਟੀ ਦੇ ਅੰਦਰ ਇਸ ਗੱਲ ਦੇ ਉੱਤੇ ਵੀ ਮੰਥਨ ਹੋਣਾ। ਮੈਂ ਫਿਰ ਕਹੂੰਗਾ, ਬਘੇਲ ਸਾਹਿਬ ਸਾਡੇ ਇੰਚਾਰਜ ਆ, ਰਾਜਾ ਵੜਿੰਗ ਪ੍ਰਧਾਨ ਆ ਜਾਂ ਕੇਂਦਰੀ ਹਾਈ ਕਮਾਂਡ ਆ, ਭਾਈ ਪ੍ਰੋਟੋਕੋਲ ਦਾ ਜ਼ਰੂਰ ਖਿਆਲ ਰੱਖਿਆ ਜਾਵੇ। ਕਿਹੜੇ ਸੱਜਣ ਹੈਗੇ ਆ ਜਿਹੜੇ ਪਹਿਲਾਂ ਭੇਜਦੇ ਆ ਪਾਰਟੀ ਦੇ ਵਿੱਚੋਂ ਵੀ ਜਾਓ, ਹਜੇ ਤੁਹਾਡੀ ਲੋੜ ਨਹੀਂ, ਤੇ ਹਜੇ ਅਸੀਂ ਕਿਸੇ ਨੂੰ ਜਿਹੜਾ ਆਪਣੇ ਵੱਲੋਂ ਸਬਕ ਸਿਖਾਉਣ ਦਾ ਯਤਨ, ਆਪਣੇ ਵੱਲੋਂ ਹਰਾਉਣ ਦਾ ਯਤਨ, ਤੇ ਜਦੋਂ ਆਪਣੇ ਆਪ ਨੂੰ ਲੋੜ ਪੈ ਜਾਵੇ ਤਾਂ ਹੁਣ ਅਸੀਂ ਸਾਰਿਆਂ ਨੂੰ ਲੈ ਆਈਏ। ਸੋ ਮੈਂ ਡਿਮਾਂਡ ਕਰੂੰਗਾ ਪਾਰਟੀ ਹਾਈ ਕਮਾਂਡ ਤੋਂ ਇਸ ਗੱਲ ਦੀ।
ਤੇ ਭਾਰਤ ਭੂਸ਼ਣ ਆਸ਼ੂ ਜੀ ਨੇ ਇਹ ਵੀ ਪ੍ਰੈਸ ਵਾਰਤਾ ਦੇ ਦੌਰਾਨ ਕਹੀ ਕਿ ਚੰਨੀ ਸਾਹਿਬ ਨੂੰ ਇਹ ਸਾਡੇ ਹਲਕਾ ਇੰਚਾਰਜ ਤੇ ਆਉਣ ਵਾਲੇ ਸਮੇਂ 'ਚ ਵੀ ਹਲਕਾ ਇੰਚਾਰਜ ਰਹਿਣਗੇ।
ਦੇਖੋ, ਇਹ ਕਿਸੇ ਕੋਲੇ ਕੋਈ ਅਧਿਕਾਰ ਨਹੀਂ। ਮਾਨਯੋਗ ਆਸ਼ੂ ਜੀ ਬੜੇ ਸੀਨੀਅਰ ਆ ਮੈਂ ਉਹਨਾਂ ਦਾ ਸਤਿਕਾਰ ਕੀਤਾ ਹਮੇਸ਼ਾ।
ਜੀ,
ਇਸ ਗੱਲ ਦਾ ਕਿਸੇ ਕੋਲੇ ਅਧਿਕਾਰ ਨਹੀਂ ਕਿ ਉਹ ਕਿਸੇ ਨੂੰ ਹਲਕਾ ਇੰਚਾਰਜ ਲਾ ਜਾਣ। ਮਾਨਯੋਗ ਰਾਹੁਲ ਗਾਂਧੀ ਜੀ ਉੱਤੋਂ ਆਸ਼ੂ ਜੀ ਨਹੀਂ ਹੈਗੇ। ਮੈਨੂੰ ਤੇ ਲੋਕ ਇਨਸਾਫ ਪਾਰਟੀ ਦੀ ਮਰਜਰ ਵੇਲੇ ਮਾਨਯੋਗ ਰਾਹੁਲ ਗਾਂਧੀ ਜੀ ਹੋਰਾਂ ਨੇ ਸ਼ਾਮਲ ਕੀਤਾ। ਆਸ਼ੂ ਜੀ ਕੌਣ ਹੁੰਦੇ ਇਹ ਗੱਲ ਕਹਿਣ ਵਾਲੇ? ਮੈਨੂੰ ਨਹੀਂ ਸਮਝ ਲੱਗਦੀ ਉਹਨਾਂ ਦੀ ਕਿ ਉਹ ਕਿਹੜੇ ਅਧਿਕਾਰਤ ਉਹਨਾਂ ਕੋਲੇ ਅਧਿਕਾਰ ਹੈਗਾ, ਕਿਹੜੇ ਅਧਿਕਾਰ ਦੇ ਨਾਲ ਇਦਾਂ ਦੀਆਂ ਗੱਲਾਂ ਪ੍ਰੈਸ ਨਾਲ ਸਾਂਝੀਆਂ ਕਰ ਜਾਂਦੇ ਆ। ਮੈਂ ਲੋਕਾਂ ਦਾ ਲੀਡਰ ਆ, ਮੈਂ ਪੈਰਾਸ਼ੂਟਰ ਨਹੀਂ ਹੈਗਾ, ਬੈਂਸ ਗਰਾਸ ਰੂਟਰ ਆ। 20 ਸਾਲ ਪੰਜਾਬ ਦੇ ਲੋਕਾਂ ਦੀ ਨਿਰੰਤਰ ਇਮਾਨਦਾਰੀ ਦੇ ਨਾਲ ਸੇਵਾ ਕਰਨ ਵਾਲਾ ਜੇ ਕੋਈ ਜਾਣਿਆ ਜਾਂਦਾ ਤੇ ਉਹ ਸਿਮਰਜੀਤ ਬੈਂਸ ਆ।
ਅੱਛਾ,
ਤੇ ਮੈਨੂੰ ਕਿਸੇ ਦੇ ਕੋਲੋਂ ਕੋਈ ਹਲਕਾ ਇੰਚਾਰਜ ਇਦਾਂ ਦੇ ਲੋਕਾਂ ਦੇ ਕੋਲੋਂ ਕੋਈ ਸਰਟੀਫਿਕੇਟ ਲੈਣ ਦੀ ਜ਼ਰੂਰਤ ਨਹੀਂ।
ਤੇ ਧਾਲੀਵਾਲ ਸਾਹਿਬ ਨੇ ਵੀ ਕਿਹਾ ਕਿ ਕਹਿੰਦੇ ਹੁਣ ਤੱਕ ਤਾਂ ਜਿਹੜੀਆਂ 8 ਪਾਰਟੀਆਂ ਬਦਲ ਚੁੱਕੇ ਨੇ ਤੇ ਇਹ ਕਿਸੇ ਉਹਨਾਂ ਦੇ ਆਉਣ ਤੇ ਜਾਣ ਨਾਲ ਕੋਈ ਫਰਕ ਨਹੀਂ ਪੈਂਦਾ।
ਕਾਫੀ ਨਿੰਦਿਆ ਕੀਤੀ
ਫਿਰ ਜਦੋਂ ਉਹ ਲੈ ਕੇ ਗਏ ਸੀ ਉਦੋਂ ਨਹੀਂ ਉਹਨਾਂ ਨੂੰ ਦਿਖਿਆ। ਅੱਜ ਧਾਲੀਵਾਲ ਸਾਹਿਬ ਮਾਨਯੋਗ ਮੰਤਰੀ ਇਹ ਗੱਲ ਕਵੇ ਕਿ ਭਾਈ 8 ਬਦਲ ਗਿਆ, 10 ਬਦਲ ਗਿਆ, ਜਿੱਦਣ ਉਹ ਲੈ ਕੇ ਗਏ ਸੀ ਉਦਣ ਉਹਨਾਂ ਨੂੰ ਇਹ ਗੱਲ ਸੋਚਣੀ ਚਾਹੀਦੀ ਸੀਗੀ।
ਜੀ
ਸੋ ਮੈਂ ਆਪਣੀ ਪਾਰਟੀ ਦੀ ਗੱਲ ਕਰੂੰਗਾ, ਮੈਂ ਆਪਣੀ ਪਾਰਟੀ ਦੇ ਅਨੁਸ਼ਾਸਨ ਦੇ ਅੰਦਰ ਰਹਿ ਕੇ ਇਸ ਗੱਲ ਦੀ ਡਿਮਾਂਡ ਕਰੂੰਗਾ ਕਿ ਇਹ ਦੋ ਗੱਲਾਂ ਦੀ ਤਹਿਕੀਕਾਤ, ਪ੍ਰੋਟੋਕੋਲ ਤੇ ਰਾਜਾ ਵੜਿੰਗ ਦੀ ਐਮਪੀ ਚੋਣ ਮੌਕੇ ਜਦੋਂ ਪਾਰਟੀ ਛੱਡ ਕੇ ਗਏ ਤੇ ਇਹਨਾਂ ਨੂੰ ਕਿਹੜੇ ਲੋਕਾਂ ਨੇ ਇਸ਼ਾਰਾ ਕੀਤਾ ਪਾਰਟੀ ਛੱਡਣ ਵਾਸਤੇ।
ਤੇ ਅੱਛਾ ਸਾਹਿਬ, ਅਗਲੀ ਪਾਰਟੀ ਦਾ ਕੋਈ ਆਈਡੀਆ ਹੈਗਾ ਇਹਨਾਂ ਦਾ, ਕੜਵਲ ਜੀ ਦਾ?
ਇਹ ਤੁਹਾਨੂੰ ਜ਼ਿਆਦਾ ਪਤਾ ਹੋਊ ਵੀ ਅਗਲੀ ਪਾਰਟੀ ਉਹਨਾਂ ਨੇ ਕਿਹੜੀ 'ਚ ਜਾਣਾ ਨਹੀਂ ਜਾਣਾ। ਮੈਨੂੰ ਇਸ ਬਾਰੇ ਕੋਈ ਜਾਣਕਾਰੀ ਨਹੀਂ। ਪੱਤਰਕਾਰਾਂ ਦੇ ਕੋਲ ਹਰੇਕ ਪਾਰਟੀ ਦੇ ਲੀਡਰ ਦੀ ਨਬਜ ਹੁੰਦੀ ਹੈ, ਹਰੇਕ ਲੀਡਰ ਦੀ ਨਬਜ ਹੁੰਦੀ ਹੈ। ਇਹ ਤੁਸੀਂ ਬਿਹਤਰ ਦੱਸ ਸਕਦੇ ਹੋ ਵੀ ਕਿਹੜੀ ਪਾਰਟੀ ਰਹੀ, ਕਿਹੜੀ 'ਚ ਜਾਣਾ ਉਹਨਾਂ ਨੇ।
ਬੈਂਸ ਸਾਹਿਬ, ਤੁਸੀਂ ਪ੍ਰੋਟੋਕੋਲ ਦੀ ਗੱਲ ਕਰ ਰਹੇ ਹੋ।
ਜੀ।
ਇੱਕ ਪਾਸੇ ਤੁਸੀਂ ਕਹਿ ਰਹੇ ਹੋ ਕਿ ਪ੍ਰੋਟੋਕੋਲ ਦੇ ਅਨੁਸਾਰ ਨਹੀਂ ਹੋਇਆ ਸਾਰਾ ਕੁਝ। ਜੇਕਰ ਤੁਹਾਨੂੰ ਇਤਰਾਜ਼ ਹੈ ਕਿ ਹੋਰਾਂ ਨੂੰ ਇਤਰਾਜ਼?
ਮੈਨੂੰ ਕੋਈ ਇਤਰਾਜ਼ ਨਹੀਂਗਾ, ਮੈਨੂੰ ਇਤਰਾਜ਼ ਨਹੀਂ। ਦੇਖੋ, ਤੁਸੀਂ ਗਲਤ ਪਾਸੇ ਲੈ ਕੇ ਜਾਓ, ਠੀਕ ਨਹੀਂ। ਮੈਨੂੰ ਕੋਈ ਇਤਰਾਜ਼ ਨਹੀਂ ਕਿਸੇ ਦੇ ਆਉਣ ਦਾ, ਪਰ ਮੈਂ ਇੱਕ ਪ੍ਰੋਟੋਕੋਲ ਦੀ ਇਸ ਕਰਕੇ ਗੱਲ ਕੀਤੀ ਹੈ ਵੀ ਜਦੋਂ ਪ੍ਰਦੇਸ਼ ਦਾ ਅਧਿਅਕਸ਼ ਲੜੇ ਚੋਣ, ਉਦੋਂ ਇਹ ਲੋਕ ਪਾਰਟੀ ਛੱਡ ਕੇ ਚਲੇ ਜਾਣ। ਅੱਜ ਕਿਹਦੇ ਇਸ਼ਾਰੇ ਤੇ ਗਏ ਤੇ ਕਿਹਦੇ ਇਸ਼ਾਰੇ ਤੇ ਵਾਪਸ ਆਏ? ਕਿਹੜੇ ਲੋਕ ਉਹ ਡੋਗਰੇ ਹੈਗੇ ਜਿਹੜੇ ਦਿਨ ਵੇਲੇ ਲੋਕ ਸਭਾ ਇਲੈਕਸ਼ਨ ਦੇ ਵਿੱਚ ਕਾਂਗਰਸ ਦਾ ਝੰਡਾ ਚੱਕੀ ਫਿਰਦੇ ਸੀ, ਰਾਤ ਨੂੰ ਬੀਜੇਪੀ ਦੀਆਂ ਵੋਟਾਂ ਪੱਕੀਆਂ ਕਰਦੇ ਸੀਗੇ? ਮੈਂ ਗੱਲ ਅਨੁਸ਼ਾਸਨ ਤੇ ਪ੍ਰੋਟੋਕੋਲ ਦੀ ਕੀਤੀ ਆ, ਮੈਂ ਕਿਸੇ ਤੇ ਕਿੰਤੂ ਪਰੰਤੂ ਇਤਰਾਜ਼ ਨਹੀਂ ਕੀਤਾ।
ਅੱਛਾ, ਤੁਸੀਂ ਹੁਣ ਹਾਈ ਕਮਾਂਡ ਨਾਲ ਗੱਲਬਾਤ ਕਰੋਗੇ ਇਸ ਸੰਬੰਧੀ ਜਾਂ?
ਮੈਂ ਤਾਂ ਓਪਨਲੀ ਤੁਹਾਡੇ ਜਰੀਏ, ਦੇਖੋ ਤੁਹਾਡਾ ਪਲੇਟਫਾਰਮ, ਮੀਡੀਆ ਦਾ ਪਲੇਟਫਾਰਮ, ਓਪਨਲੀ ਮੈਂ ਤਾਂ ਕਹਿ ਰਿਹਾ, ਮੈਂ ਇਹ ਗੱਲ ਓਪਨਲੀ ਕਹਿ ਰਿਹਾ, ਮਿਲ ਕੇ ਵੀ ਸੀਨੀਅਰ ਲੀਡਰਸ਼ਿਪ ਨੂੰ, ਚਾਹੇ ਉਹ ਬਘੇਲ ਸਾਹਿਬ ਆ, ਉਹ ਰਾਜਾ ਵੜਿੰਗ ਜੀ ਆ, ਸਾਡੀ ਕੇਂਦਰੀ ਹਾਈ ਕਮਾਂਡ ਹੈ, ਮੈਂ ਮਿਲ ਕੇ ਵੀ ਇਹ ਗੱਲ ਜ਼ਰੂਰ ਕਰੂੰਗਾ।
ਅੱਛਾ, ਜਦੋਂ ਇਹਨਾਂ ਨੂੰ ਸਵਾਲ ਪੁੱਛਿਆ ਗਿਆ ਸੀ ਕਿ ਤੁਸੀਂ ਇੰਨੀਆਂ ਪਾਰਟੀਆਂ ਛੱਡ ਕੇ ਹੁਣ ਕਾਂਗਰਸ ਦੁਬਾਰਾ ਵਾਪਸ ਆ ਗਏ ਹੋ, ਉਹ ਕਹਿੰਦੇ ਮੈਂ ਸਾਰੀਆਂ ਪਾਰਟੀਆਂ ਘੁੰਮ ਲਈਆਂ ਨੇ, ਪਰ ਮੈਨੂੰ ਇਹ ਕਾਂਗਰਸ ਪਾਰਟੀ ਅਲੱਗ ਹੀ ਲੱਗੀ ਹੈ, ਇਹਨਾਂ ਦੇ ਕੰਮ ਕਰਨ ਦੇ ਤਰੀਕੇ ਅਲੱਗ ਨੇ।
ਅੱਛਾ ਬੈਂਸ ਘਰ ਵਾਪਸੀ ਕੀਤੀ ਹੈ।
ਦੇਖੋ, ਮੈਨੂੰ ਇਸ ਗੱਲ ਦਾ ਕੋਈ ਪਤਾ ਨਹੀਂ ਕਿਸੇ ਨੂੰ ਕੀ ਚੰਗਾ ਲੱਗਦਾ ਤੇ ਕਿਸੇ ਨੂੰ ਕੀ ਮਾੜਾ ਲੱਗਦਾ। ਇਹ ਅਗਲੇ ਦਾ ਟੇਸਟ ਆ, ਮੈਂ ਅਗਲੇ ਦੇ ਸਵਾਦ ਨੂੰ ਕੀ ਜਾਣਾ। ਮੈਂ ਤੁਹਾਨੂੰ ਆਪਣੇ ਮਨ ਤੇ ਦਿਲ ਦੀ ਗੱਲ ਦੱਸ ਸਕਦਾ, ਮੈਨੂੰ ਕੋਈ ਇਤਰਾਜ਼ ਨਹੀਂਗਾ। ਮੈਨੂੰ ਤੇ ਸਿਰਫ ਇਸ ਗੱਲ ਦਾ ਫਿਕਰ ਵੱਡ ਵੱਡ ਖਾਂਦਾ ਕਿ ਪਾਰਟੀ ਦੇ ਅੰਦਰ ਅਨੁਸ਼ਾਸਨ ਲਾਜ਼ਮੀ ਤੌਰ ਤੇ ਕਾਇਮ ਰਹਿਣਾ ਚਾਹੀਦਾ। ਪ੍ਰਦੇਸ਼ ਅਧਿਅਕਸ਼ ਕੌਣ ਹੈਗਾ, ਪ੍ਰਦੇਸ਼ ਦਾ ਇੰਚਾਰਜ ਕੌਣ ਹੈਗਾ, ਪਾਰਟੀ ਦੀ ਹਾਈ ਕਮਾਂਡ ਕੌਣ ਹੈਗੀ ਹੈ, ਇਹ ਤੈਅ ਕਿਸੇ ਲੋਕਲ ਲੀਡਰ ਨੇ ਨਹੀਂ ਕਰਨਾ। ਇਹ ਤੈਅ ਅਨੁਸ਼ਾਸਨ ਦੇ ਅੰਦਰ ਜਿਹੜੇ ਅਧਿਕਾਰ ਅਹੁਦੇਦਾਰਾਂ ਨੂੰ ਮਿਲੇ ਆ ਨਾ, ਉਹਨਾਂ ਅਧਿਕਾਰਾਂ ਦੀ ਉਹਨਾਂ ਅਹੁਦੇਦਾਰਾਂ ਨੇ ਵਰਤੋਂ ਕਰਨੀ।
ਅੱਛਾ, ਜਿਵੇਂ ਤੁਸੀਂ ਹੁਣ ਸਵਾਲ ਚੁੱਕੇ ਆ ਪ੍ਰੋਟੋਕੋਲ ਨੂੰ ਲੈ ਕੇ, ਤੇ ਇਹਦੇ ਵਿੱਚ ਹੁਣ ਜਿਹੜੀ ਇਲੈਕਸ਼ਨਾਂ ਹੁਣ ਚੱਲ ਰਹੀਆਂ ਨੇ, ਇਹ 'ਚ ਕੋਈ ਅਸਰ ਪਊਗਾ? ਕਿਉਂਕਿ ਹੋਰ ਵੀ ਜਿਵੇਂ ਤੁਸੀਂ ਸਵਾਲ ਚੁੱਕੇ, ਹੋਰਾਂ ਨੇ ਵੀ ਤੁਸੀਂ ਕਹਿੰਦੇ ਸਵਾਲ ਚੁੱਕੇ ਜਾਂ ਨਹੀਂ ਚੁੱਕੇ, ਤੁਹਾਡੇ ਨਾਲ ਗੱਲਬਾਤ ਚੱਲ ਰਹੀ ਹੋਣੀ ਹੈ, ਤੇ ਇਹਦੇ ਵਿੱਚ ਇਲੈਕਸ਼ਨ 'ਚ ਕੋਈ ਫਰਕ ਪਏਗਾ, ਆਸ਼ੂ ਦੀ ਇਲੈਕਸ਼ਨ?
ਨਹੀਂ, ਆਸ਼ੂ ਦੀ ਇਲੈਕਸ਼ਨ ਦੇ ਵਿੱਚ ਕੀ ਫਰਕ ਪੈਣਾ? ਆਸ਼ੂ ਜੀ ਦਾ ਕਾਂਗਰਸ ਪਾਰਟੀ ਦੀ ਸਪੋਰਟ ਕਰਨੀ ਹੈ, ਬਨਿਸਬਤ ਇਹ ਦੇਖਦੇ ਹੋ ਕਿ ਪਿੱਛੇ ਕਿਸੇ ਨੇ ਕੀ ਕਰਤੂਤ ਕੀਤੀ ਹੈ, ਪਿੱਛੇ ਕਿਸੇ ਨੇ ਪਾਰਟੀ ਲਈ ਡੋਗਰੇ ਵਾਲਾ ਰੋਲ ਅਦਾ ਕੀਤਾ, ਪਾਰਟੀ ਲਈ ਇਮਾਨਦਾਰੀ ਨਾਲ ਮਦਦ ਕੀਤੀ ਹੈ, ਦਿਨੇ ਕੀ ਕੀਤਾ ਤੇ ਰਾਤ ਨੂੰ ਕੀ ਕੀਤਾ। ਇਹ ਗੱਲਾਂ ਸਾਰੀਆਂ ਪਿੱਛੇ ਛੱਡ ਕੇ ਅੱਜ ਕਾਂਗਰਸ ਪਾਰਟੀ ਦਾ ਹਰ ਵਰਕਰ ਤੇ ਹਰ ਆਗੂ ਸਿਰ ਜੋੜ ਕੇ ਕਾਂਗਰਸ ਪਾਰਟੀ ਲਈ ਦਿਨ ਰਾਤ ਇੱਕ ਕਰਕੇ ਮਿਹਨਤ ਕਰੂਗਾ ਤੇ ਸੀਟ ਜਿੱਤਾਂਗੇ।
ਬੈਂਸ ਸਾਹਿਬ, ਤੁਸੀਂ ਵੀ ਬਹੁਤ ਵੱਡੀ ਕੁਰਬਾਨੀ ਦਿੱਤੀ ਹੈ ਕਾਂਗਰਸ ਦੇ ਪਿੱਛੇ। ਲੋਕ ਇਨਸਾਫ ਪਾਰਟੀ ਦੇ ਤੁਸੀਂ ਆਪ ਪ੍ਰਧਾਨ ਸੀ ਤੇ ਲੇਕਿਨ ਕਾਂਗਰਸ 'ਚ ਸ਼ਾਮਲ ਹੋਏ, ਪ੍ਰਧਾਨਗੀ ਛੱਡ ਕੇ ਤੁਸੀਂ ਆਪਣੀ ਲੋਕ ਇਨਸਾਫ ਪਾਰਟੀ ਛੱਡ ਕੇ, ਲੇਕਿਨ ਤੁਹਾਡੀ ਰਾਏ ਲਿੱਤੀ ਗਈ ਵੀ ਅਸੀਂ ਕੜਵਲ ਜੀ ਨੂੰ ਸ਼ਾਮਲ ਕਰ ਰਹੇ ਹਾਂ, ਤੁਸੀਂ ਹਲਕੇ ਦੀ ਜ਼ਿੰਮੇਵਾਰੀ ਸੀ ਤੁਹਾਡੀ।
ਤੁਸੀਂ ਮੇਰੀ ਰਾਏ ਦੀ ਗੱਲ ਕਰਦੇ ਹੋ, ਮੈਂ ਤਾਂ ਆਪਣੇ ਸਟੇਟ ਦੇ ਪ੍ਰਧਾਨ ਦੀ, ਪੰਜਾਬ ਪ੍ਰਦੇਸ਼ ਕਾਂਗਰਸ ਦੇ ਇੰਚਾਰਜ ਬਘੇਲ ਸਾਹਿਬ ਦੀ ਔਰ ਕਾਂਗਰਸ ਦੀ ਹਾਈ ਕਮਾਂਡ ਦੀ, ਮੈਂ ਤਾਂ ਉਹਦੀ ਜੱਸਾ ਜੀ ਗੱਲ ਕਰ ਰਿਹਾ ਨਾ। ਮੈਂ ਤਾਂ ਰਹਿ ਹੀ ਕਿੱਥੇ ਗਿਆ? ਮੈਂ ਤਾਂ ਉਹਨਾਂ ਤੋਂ ਬੜਾ ਛੋਟੇ ਰੁਤਬੇ ਦੇ ਉੱਤੇ ਆ। ਮੈਂ ਫੇਰ ਇਹ ਗੱਲ ਕਹੂੰਗਾ, ਮੈਨੂੰ ਕਿਸੇ ਦੇ ਆਉਣ ਨਾਲ, ਕਿਸੇ ਦੇ ਜਾਣ ਨਾਲ ਕੋਈ ਇਤਰਾਜ਼ ਨਹੀਂਗਾ। ਗੱਲ ਸਿਰਫ ਤੇ ਸਿਰਫ ਵਿਧੀ ਵਿਧਾਨ ਦੀ ਹੈ।
ਠੀਕ ਹੈ ਸਰ।